ਚਉਪਈ ਆਲਾ ਸਿੰਘ ਪਹਿ ਸਿੰਘਨ ਆਇਓ।
ਸਾਧ ਸੰਗਤ ਜੀ, ਸਰਦਾਰ ਆਲਾ ਸਿੰਘ ਜੀ ਜੋ ਪਟਿਆਲੇ ਦੇ ਰਾਜੇ ਹੋਏ ਨੇ, ਪਹਿਲਾਂ ਬਰਨਾਲੇ ਦੇ ਕੋਲ ਰਹਿੰਦੇ ਸਨ। ਬਰਨਾਲਾ ਰਾਜਧਾਨੀ, ਬਾਅਦ ਚ ਪਟਿਆਲਾ ਵਸਾਇਆ ਹੈ। ਬਰਨਾਲੇ ਬਾਬਾ ਆਲਾ ਸਿੰਘ ਦੇ ਕੋਲ ਖਾਲਸਾ ਆਇਆ ਸੀ।
ਸਾਥ ਫੁਲਾਇਨ ਸੋ ਲੈ ਧਾਇਓ।
ਤੇ ਫੂਲਵਾਣੀ ਜਿਹੜੀ ਫੌਜ, ਉਹ ਵੀ ਸਿੰਘਾਂ ਦੇ ਕੋਲ ਆਈ। ਫੂਲਵਾਇਣ ਦਾ ਮਤਲਬ ਹੈ ਵੀ ਫੂਲਕਿਆਂ ਦੀਆਂ ਹੋਰ ਰਿਆਸਤਾਂ। ਧੰਨ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਸੱਤਵੇਂ ਪਾਤਸ਼ਾਹ ਜਦੋਂ ਮਾਲਵੇ ਦੀ ਧਰਤੀ ਤੇ ਵਿਚਰ ਰਹੇ ਸਨ, ਤਾਂ ਕਾਲਾ ਨਾਮ ਦਾ ਬਰਾੜ ਜੋ ਮਹਾਰਾਜਕਿਆਂ ਦੇ ਕੌੜਿਆਂ ਨਾਲ ਲੜਿਆ ਸੀ, ਬੜਾ ਬਹਾਦਰ ਯੋਧਾ, ਆਪਣੇ ਦੋ ਭਤੀਜਿਆਂ ਨੂੰ ਲੈ ਕੇ ਗੁਰੂ ਦਰਬਾਰ 'ਚ ਹਾਜ਼ਰ ਹੋਇਆ। ਇੱਕ ਲੜਕੇ ਦੀ ਉਮਰ 9 ਸਾਲ ਦੀ ਸੀ, ਇੱਕ ਦੀ 7 ਸਾਲ ਦੀ ਸੀ। ਇੱਕ ਦਾ ਨਾਮ ਫੂਲ ਸੀ, ਇੱਕ ਦਾ ਨਾਮ ਸੰਦਲੀ ਸੀ। ਦੋਵੇਂ ਮੁੰਡੇ ਗੁਰੂ ਸਾਹਿਬ ਦੇ ਸਾਹਮਣੇ ਖੜੇ, ਆਪਣੇ ਪੇਟ ਦੇ ਉੱਤੇ ਹੱਥ ਮਾਰੀ ਜਾਂਦੇ ਆ। ਧੰਨ ਗੁਰੂ ਹਰਿਰਾਏ ਸਾਹਿਬ ਪੁੱਛਦੇ, ਕਹਿੰਦੇ, ਕਾਲਿਆ, ਇਹ ਬੱਚੇ ਕਿਹਦੇ ਹਨ? ਕਹਿਣ ਲੱਗਾ, ਜੀ ਮੇਰੇ ਭਤੀਜੇ ਹਨ, ਇਹਨਾਂ ਦੀ ਮਾਂ ਵੀ ਮਰ ਗਈ ਹੈ, ਪਿਓ ਵੀ ਮਰ ਗਿਆ ਹੈ, ਇਹਨਾਂ ਦਾ ਕੋਈ ਵਾਲੀ ਵਾਰਸ ਨਹੀਂ। ਮਹਾਰਾਜ ਕਹਿੰਦੇ, ਪੇਟ ਤੇ ਹੱਥ ਕਿਉਂ ਮਾਰਦੇ ਹਨ, ਢਿੱਡ ਕਿਉਂ ਖੜਕਾਉਂਦੇ ਹਨ? ਕਹਿਣ ਲੱਗਾ, ਜੀ ਰੋਟੀ ਨਹੀਂ ਖਾਧੀ, ਭੁੱਖੇ ਹਨ। ਸਤਿਗੁਰੂ ਕਹਿਣ ਲੱਗੇ, ਇਹਨਾਂ ਦੇ ਘੋੜੇ ਜਮਨਾ 'ਚ ਪਾਣੀ ਪੀਆ ਕਰਨਗੇ। ਇਹ ਬਚਨ ਹੋਇਆ ਗੁਰੂ ਹਰਿਰਾਏ ਸਾਹਿਬ ਮਹਾਰਾਜ ਸੱਤਵੇਂ ਪਾਤਸ਼ਾਹ ਦਾ। ਉਹੀ ਬੱਚਿਆਂ 'ਚ ਬਾਬਾ ਫੂਲ ਜੀ ਹੋਏ ਵੱਡੇ ਹੋ ਕੇ। ਬਾਬੇ ਫੂਲ ਨੇ ਰਾਮਪੁਰਾ ਫੂਲ ਵਸਾਇਆ। ਫਿਰ ਹੋਰ ਰਿਆਸਤਾਂ 'ਚ ਫੂਲਕਿਆਂ ਦੀਆਂ ਹੋਈਆਂ। ਬਾਬੇ ਫੂਲ ਦੇ ਅੱਗੋਂ ਉਹਨਾਂ ਦੇ ਪੁੱਤਰ ਰਾਮਾ ਤੇ ਤਰਲੋਕਾ, ਜਿਹੜੇ ਦਮਦਮੇ ਸਾਹਿਬ ਦਸਵੇਂ ਪਾਤਸ਼ਾਹ ਤੋਂ ਅੰਮ੍ਰਿਤ ਛਕ ਕੇ ਰਾਮ ਸਿੰਘ ਤੇ ਤਰਲੋਕ ਸਿੰਘ ਬਣੇ। ਤਰਲੋਕ ਸਿੰਘ ਦੀਆਂ ਦੋ ਰਿਆਸਤਾਂ ਬਣੀਆਂ, ਜੀਂਦ ਤੇ ਨਾਭਾ। ਰਾਮ ਸਿੰਘ ਦੇ ਪੁੱਤਰ ਬਾਬਾ ਆਲਾ ਸਿੰਘ ਜੀ ਪਟਿਆਲਾ, ਇਹ ਰਿਆਸਤਾਂ ਚੱਲੀਆਂ। ਸੋ ਖਾਲਸੇ ਦੇ ਵਿੱਚ ਇਹ 12ਵੀਂ ਮਿਸਲ ਵੀ ਮੰਨੀ ਜਾਂਦੀ ਸੀ ਜੋ ਮਾਲਵੇ ਦੇ ਸਿੱਖਾਂ ਦੀ ਸੀ, ਬਰਾੜਾਂ ਦੀ। ਇਹ ਖਾਲਸੇ ਦੇ ਕੋਲ ਸਾਰੀਆਂ ਮਿਸਲਾਂ ਦੇ ਮੁਖੀ ਇਕੱਠੇ ਹੋ ਕੇ ਨਾਭੇ ਵਾਲਾ ਸਰਦਾਰ ਸੁਖਚੈਨ ਸਿੰਘ ਤੇ ਜੀਂਦ ਵਾਲਾ ਗੁਰਦਿੱਤ ਸਿੰਘ ਬਾਬਾ ਜੱਸਾ ਸਿੰਘ ਜੀ ਦੇ ਕੋਲ ਆਏ ਹਨ।
ਸਾਥ ਭਾਈ ਕੇ ਲਏ ਚੜ੍ਹਾਈ।
ਨਾਲ ਭਾਈ ਕੇ ਭਾਈ ਭਗਤੂ ਸਾਹਿਬ ਜੀ ਦਾ ਪਰਿਵਾਰ, ਜਿਹੜੇ ਸ੍ਰੀ ਗੁਰੂ ਰਾਮਦਾਸ ਜੀ ਮਾਈ ਭਿੱਖਾ ਨੂੰ ਵਰ ਦਿੱਤਾ ਸੀ, ਉਹਨੇ ਆਖਿਆ ਸੀ ਸੋਨੇ ਦੀ ਮਧਾਣੀ ਹੋਵੇ, ਪੋਤਰੇ ਨੂੰਹ ਦੁੱਧ ਰਿੜਕਦੀ ਵੇਖਾਂ। ਤੇ ਗੁਰੂ ਰਾਮਦਾਸ ਮਹਾਰਾਜ ਕਹਿਣ ਲੱਗੇ, ਤੇਰੇ ਘਰ ਭਗਤੂ ਦਾ ਜਨਮ ਹੋਵੇਗਾ, ਸਾਡਾ ਗੁਰਸਿੱਖ ਬੰਦਗੀ ਵਾਲਾ, ਉਹਦੀ ਅੰਸ ਬੰਸ ਦਾ ਰਾਜ ਵੀ ਹੋਵੇਗਾ ਤੇ ਸੋਨੇ ਦੀ ਮਧਾਣੀ ਵੀ ਹੋਵੇਗੀ। ਇਹ ਗੁਰੂ ਰਾਮਦਾਸ ਦੇ ਬਚਨ ਨਾਲ ਭਾਈਕਿਆਂ ਦਾ ਬੰਸ ਚੱਲਿਆ।
ਬੜੇ ਰਾਠ ਜ਼ਿਮੀਂਦਾਰ ਤਗੜੇ। ਸਾਧ ਸੰਗਤ ਜੀ, ਭਾਈ ਭਗਤੂ ਦੇ ਪਰਿਵਾਰ ਵਿੱਚੋਂ ਉਸ ਵੇਲੇ ਸਰਦਾਰ ਦੇਸੂ ਸਿੰਘ ਆਦਿਕ ਜਿਹੜੇ ਸਿੰਘਾਂ ਦੇ ਕੋਲ ਆਏ ਹਨ।
ਬੁੱਢਾ ਸਿੰਘ ਗੁਰਬਖਸ਼ ਸਿੰਘ ਪਬਾਈ।
ਭਾਈ ਬੁੱਢਾ ਸਿੰਘ, ਗੁਰਬਖਸ਼ ਸਿੰਘ ਇਹ ਸਰਦਾਰ ਆਏ ਹਨ।
ਮਲੇਰ ਮਾਰਨ ਉਨ ਦਈ ਸਲਾਹੇ।
ਮਲਵਈਆਂ ਨੇ ਬਾਬਾ ਆਲਾ ਸਿੰਘ ਨਾਲ ਸਲਾਹ ਕੀਤੀ। ਬਰਨਾਲੇ 'ਚ ਮੀਟਿੰਗ ਹੋਈ, ਠੀਕਰੀਵਾਲ ਪਿੰਡ ਹੈ ਬਰਨਾਲੇ ਦੇ ਲਾਗੇ, ਉੱਥੇ ਖਾਲਸਾ ਪੰਥ ਜ਼ਿਆਦਾਤਰ ਬਾਬਾ ਜੱਸਾ ਸਿੰਘ ਜੀ ਉੱਥੇ ਠਹਿਰਿਆ ਕਰਦੇ, ਨਵਾਬ ਕਪੂਰ ਸਿੰਘ ਜੀ ਵੀ ਠੀਕਰੀਵਾਲ ਠਹਿਰਿਆ ਕਰਦੇ ਸਨ। ਆਲਾ ਸਿੰਘ ਦੇ ਉੱਥੇ ਲੰਗਰ ਚੱਲਦੇ ਰਹਿੰਦੇ ਸਨ। ਆਲਾ ਸਿੰਘ ਨੇ, ਗੁਰਦਿੱਤ ਸਿੰਘ ਨੇ, ਸੁਖਚੈਨ ਸਿੰਘ ਨੇ, ਨਾਭੇ ਜੀਂਦ ਦੇ ਸਾਰੇ ਰਾਜਿਆਂ ਨੇ, ਭਗਤੂ ਕਿਆਂ ਦੇ ਰਾਜਿਆਂ ਨੇ, ਉਦੋਂ ਵੱਡੇ ਰਾਜੇ ਤਾਂ ਨਹੀਂ ਸਨ ਬਣੇ, ਅਜੇ ਉਹ ਪੁੰਗਰ ਰਹੇ ਸਨ, ਹੌਲੇ ਹੌਲੇ ਤਾਕਤ ਫੜ ਰਹੇ ਸਨ। ਬਾਬਾ ਜੱਸਾ ਸਿੰਘ ਨੂੰ ਕਿਹਾ ਕਿ ਬਾਬਾ ਜੀ ਮਲੇਰਕੋਟਲਾ ਫਤਿਹ ਕਰ ਲਓ, ਜੇ ਮਲੇਰਕੋਟਲਾ ਫਤਿਹ ਕਰ ਲਵਾਂਗੇ ਤੇ ਇੱਕ ਤਾਂ ਵੱਡੇ ਘੱਲੂਘਾਰੇ ਦਾ ਬਦਲਾ ਲਿਆ ਜਾਏਗਾ, ਤੇ ਦੂਸਰਾ ਇਹ ਪਠਾਨ ਸਾਨੂੰ ਟਿਕਣ ਨਹੀਂ ਦਿੰਦੇ, ਨਾ ਮਲਵਈਆਂ ਨੂੰ ਟਿਕਣ ਦਿੰਦੇ ਆ, ਨਾ ਮਾਝੇ ਵਾਲਿਆਂ ਨੂੰ ਇੱਥੇ ਵੜਨ ਦਿੰਦੇ ਆ। ਤੇ ਵੱਡੇ ਘੱਲੂਘਾਰੇ ਜਿਨ੍ਹਾਂ ਨੇ ਡਟ ਕੇ ਸਿੱਖਾਂ ਦਾ ਨੁਕਸਾਨ ਕੀਤਾ ਹੈ, ਮਲੇਰਕੋਟਲੇ ਵਾਲਿਆਂ ਨੂੰ ਫਤਿਹ ਕਰ ਲਈਏ।
ਪਠਾਨ ਮਲਵਈਅਨ ਬੈਰ ਸੋ ਥਾਏ।
ਕਿਉਂਕਿ ਮਲਵਈਆਂ ਦਾ ਵੀ ਪਠਾਨਾਂ ਨਾਲ ਵੈਰ ਸੀ। ਆਲਾ ਸਿੰਘ ਤੇ ਹੋਰ ਜਿਹੜੇ ਮਾਲਵੇ ਦੇ ਸਿੱਖ ਰਾਜੇ ਸਨ, ਰਾਠ ਸਨ, ਮਲੇਰਕੋਟਲੇ ਵਾਲਿਆਂ ਨੂੰ ਇਹ ਖਤਰਾ ਸੀ ਕਿ ਜੇ ਸਿੱਖ ਬਰਾੜ ਰਾਜ ਕਰਨ ਲੱਗ ਪਏ ਤੇ ਸਾਨੂੰ ਕਿਤੇ ਭਜਾ ਨਾ ਦੇਣ, ਇਹ ਸਾਡਾ ਇਲਾਕਾ ਖੋਹਣਗੇ। ਇਸ ਕਰਕੇ ਮਲੇਰਕੋਟਲੇ ਵਾਲਿਆਂ ਦਾ ਤੇ ਮਾਲਵੇ ਦੇ ਸਿੱਖਾਂ ਦਾ ਵੈਰ ਚੱਲ ਰਿਹਾ ਸੀ।
ਦੌੜ ਚੁਤਰਫੋਂ ਲੂਟ ਮਚਾਹੇ।
ਕਹਿੰਦੇ ਆਪ ਸਿੰਘਾਂ ਨੇ ਸਲਾਹ ਕੀਤੀ, ਬਾਬਾ ਆਲਾ ਸਿੰਘ, ਗੁਰਦਿੱਤ ਸਿੰਘ, ਸੁਖਚੈਨ ਸਿੰਘ, ਬੁੱਢਾ ਸਿੰਘ, ਗੁਰਬਖਸ਼ ਮਲਵਈ ਸਰਦਾਰ ਕਹਿਣ ਲੱਗੇ, ਆਪਾਂ ਮਲੇਰਕੋਟਲੇ ਦੇ ਚਾਰ ਤਰਫੋਂ ਹੱਲਾ ਕਰਕੇ ਲੁੱਟ ਮਾਰ ਕਰੀਏ।
ਮੁਲਕ ਮਾਰ ਉਨ ਤੁਰੇ ਅਗਾਹੇ।
ਔਰ ਇਹਨਾਂ ਦਾ ਮੁਲਕ ਮਾਰ ਕੇ ਤੇ ਆਪਾਂ ਫਿਰ ਅੱਗੇ ਸਰਹੰਦ ਨੂੰ ਤੁਰੀਏ।
ਸਿੰਘ ਤੁਰੇ ਸਰਹੰਦੈ ਦਾਈ।
ਇਸ ਤਰ੍ਹਾਂ ਖਾਲਸਾ ਜੀ ਮਲੇਰਕੋਟਲੇ ਦਾ ਇਲਾਕਾ ਫਤਿਹ ਕਰਕੇ ਸਿੰਘ ਸਰਹੰਦ ਨੂੰ ਤੁਰ ਪਏ।